ਵੀਰੇ ਯਾਰ ਇੱਕ ਆਹ ਸਕੀਮਾਂ ਸਕੂਮਾਂ ਹੀ ਚੱਲ ਰਹੀਆਂ ਹੁੰਦੀਆਂ ਨੇ, ਮੋਦੀ ਵਾਲੀਆਂ ਹੁਣ ਵੋਟਾਂ ਕਰਕੇ ਵੀ ਚੱਲ ਰਹੀਆਂ ਹੁੰਦੀਆਂ ਨੇ ਹਨਾ, ਵੋਟਾਂ ਜਿਵੇਂ ਕਹਿੰਦੇ ਚੱਲ ਰਹੀਆਂ ਨੇ। ਕੀ ਸਕੀਮ ਹੁੰਦੀ ਹੈ? ਇੱਕ ਦੋ ਹਜ਼ਾਰ ਵਾਲੀ ਇੱਕ ਸਕੀਮ ਸੀਗੀ, ਉਹ ਯਾਰ ਮੇਰਾ ਆੜੀ ਸੀਗਾ ਇੱਕ ਹਨਾ, ਉਹ ਯਾਰ ਬਣਵਾਈ ਸੀ ਵਾਲੀ, ਮੈਨੂੰ ਨਹੀਂ ਯਾਰ ਪਤਾ ਲੱਗਿਆ।
ਹਾਂ ਹਾਂ,
ਹੁਣ ਕਹਿੰਦੇ ਲਿਕੜ ਹੀ ਕਹਿੰਦੇ ਮੁੱਕ ਗਈ ਇਹ, ਕਹਿੰਦੇ ਇਹ ਬਣਦੀ ਨਹੀਂ, ਕਹਿੰਦੇ ਹੁਣ ਇਹ ਦੋ ਸਕੀਮ ਵਾਲੀ ਦੋ ਹਜ਼ਾਰ ਵਾਲੀ ਇਹ।
ਨਾ ਨਾ, ਸਕੀਮ ਹਲੇ ਹੈਗੀ ਆ।
ਅੱਛਾ,
ਤੇ ਇਹੀ ਚੀਜ਼ ਨਾ ਦੇਖਣ ਵਾਲੀ ਆ ਬਈ ਚੀਜ਼ ਹਨਾ, ਲੋਕਾਂ ਨੂੰ ਨਾ ਪਤਾ ਨਹੀਂ ਲੱਗਦਾ।
ਹਾਂਜੀ ਹਾਂ, ਪਤਾ ਨਹੀਂ ਲੱਗਦਾ।
ਇੱਕ ਵਾਰੀ ਮੇਰਾ ਆੜੀ ਵਿੱਚ ਹੋਰ ਕਹਿ ਰਿਹਾ ਸੀ, ਕਹਿੰਦਾ ਕਿ ਪੰਜ ਲੱਖ ਵਾਲੀ ਕੀ ਹੈ ਯਾਰ ਉਹ ਸਕੀਮ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਯਾਰ।
ਬਾਈ ਪੰਜ ਲੱਖ ਦਾ ਜਿਹੜੀ ਸੈਂਟਰ ਸਰਕਾਰ ਆ ਉਹ ਸਕੀਮ ਦੇ ਰਹੀ ਹੈ ਸਾਰਿਆਂ ਨੂੰ, ਇਲਾਜ ਫ੍ਰੀ ਹੋਊਗਾ ਪੰਜ ਲੱਖ ਦੇ ਇਲਾਜ ਨਾਲ, ਪ੍ਰਾਈਵੇਟ ਹੋਵੇ ਜਾਂ ਸਰਕਾਰੀ ਹਸਪਤਾਲ ਹੋਵੇ।
ਉਹ ਪੰਜ ਲੱਖ ਦੀ ਫ੍ਰੀ?
ਤੇ ਹੁਣ ਤੁਸੀਂ ਸੋਚ ਰਹੇ ਵੀ ਬਣੂ ਕਿਵੇਂ ਹਨਾ ਕਾਰਡ ਹਨਾ।
ਨਾ ਯਾਰ, ਪੰਜ ਲੱਖ ਵਾਲੀ ਤਾਂ ਨਹੀਂ ਯਾਰ, ਮੈਂ ਤਾਂ ਨਹੀਂ ਮੰਨਦਾ ਪੰਜ ਲੱਖ ਸਰਕਾਰ ਦੇ ਦੇ ਕੱਲੇ ਕੱਲੇ ਨੂੰ।
ਹੁੰਦੀਆਂ ਨੇ। ਮੈਂ ਇੱਕ ਕੰਮ ਕਰਦਾ, ਮੈਂ ਤੈਨੂੰ ਬੰਦੇ ਨਾਲ ਮਿਲਾ ਦਿੰਦਾ, ਉਹਦਾ ਸੈਂਟਰ ਹੈ ਦੜਬੇ ਸ਼ਹਿਰ 'ਚ, ਉਹ ਤੂੰ ਘਰੇ ਬਹਿ ਕੇ, ਤੈਨੂੰ ਉਹਦੇ ਕੋਲ ਜਾਣ ਦੀ ਵੀ ਲੋੜ ਨਹੀਂ।
ਅੱਛਾ
ਹੋਰ ਦੱਸ, ਉਹ ਤਿੰਨੇ ਡਾਕੂਮੈਂਟ ਉਹਨੂੰ ਸੈਂਡ ਕਰਨੇ, ਤੈਨੂੰ ਘਰੇ ਬਹਿ ਕੇ ਬਣਾ ਕੇ ਦੇ ਦੂ ਕਾਰਡ, ਉਹ ਲਵੇ ਜਾਣ ਦੀ ਲੋੜ ਨਹੀਂ।
ਅੱਛਾ ਅੱਛਾ, ਮੈਨੂੰ ਉਹਦੇ ਲਵੇ ਜਾਣ ਦੀ ਲੋੜ ਵੀ ਨਹੀਂ ਬਾਈ। ਅੱਛਾ, ਉਰੀ ਸਰ ਜੂਗਾ ਬਾਈ।
ਹਾਂ, ਮੈਂ ਤੈਨੂੰ ਦਿਖਾ ਕੇ ਲਿਆ ਮੈਨੂੰ ਉਹਦਾ ਸੈਂਟਰ ਕਿੱਥੇ ਆ।
ਦਿਖਾ ਮੈਨੂੰ ਤਾਂ, ਮੈਂ ਚੱਲ ਮੈਨੂੰ ਤਾਂ ਦਿਖਾ ਕੇ ਲਿਆ ਬਾਈ।
ਆ ਚੱਲੀ, ਆ ਜਾ ਗੇਰੀ, ਆਪਾਂ ਵੀ ਚੱਲਦੇ ਆ ਬਾਈ।
ਮੈਨੂੰ ਤਾਂ
ਦੇਖੋ ਜੀ ਬਾਈ, ਬਾਬਾ ਅਮਰਦਾਸ ਆਧਾਰ ਸੈਂਟਰ ਵਾਲੇ ਨੇ, ਮੈਂ ਤੈਨੂੰ ਬਾਈ ਨਾਲ ਵੀ ਮਿਲਾ ਦਿੰਦਾ ਜੀ।
ਬਾਈ ਐਡਰੈਸ ਤਾਂ ਤੂੰ ਫੇਰ ਦੱਸੀ ਯਾਰ ਮੈਨੂੰ, ਪਹਿਲਾਂ ਇਹ ਦੱਸ ਇਹ ਬੰਦਾ ਸੱਚ ਬੋਲਦਾ ਕਿ ਝੂਠ ਬੋਲਦਾ ਹੈਗਾ।
ਹਾਂ, ਜ਼ੀਰੋ ਰੋਡ ਬਿਲਕੁਲ ਸੱਚ ਬੋਲਦਾ ਜੀ,
ਮੈਨੂੰ ਐਡੀ ਦੂਰੋਂ ਲੈ ਕੇ ਆਇਆ ਯਾਰ, ਇਹ ਕਹਿੰਦਾ, ਮੈਂ ਇਹਨੂੰ ਕਹਿੰਦਾ, ਇਹ ਕਹਿੰਦਾ ਮੈਂ ਨਹੀਂ ਮੰਨਦਾ ਇਹ ਗੱਲ ਨੂੰ। ਇਹ ਕਹਿੰਦਾ ਯਾਰ ਸਕੀਮ ਚੱਲ ਰਹੀ ਆ ਪੰਜ ਲੱਖ ਵਾਲੀ,
ਪੰਜ ਲੱਖ ਵਾਲੀ ਕਾਰਡ ਵਾਲੀ ਮੰਨਦਾ ਨਹੀਂ।
ਬਿਲਕੁਲ ਚੱਲ ਰਹੀ ਹੈ।
ਸਾਡੇ ਗਾਹ ਪੈ ਵੀ ਕੱਢਦਾ ਯਾਰ, ਉਹੀ ਲੋਕ ਪਿੰਡਾਂ 'ਚ ਵਿਚਾਰੇ ਪ੍ਰਾਈਵੇਟ ਡਾਕਟਰਾਂ ਲਈ ਵੜੀ ਜਾਂਦੇ ਨੇ ਜੇ ਐ ਸਕੀਮ ਹੈ ਕੋਈ।
ਲੋਕਾਂ ਨੂੰ ਉਹ ਗੱਲ ਦਾ ਸਕੀਮ ਦਾ ਪਤਾ ਨਹੀਂ ਲੱਗਦਾ ਨਾ ਜੀ, ਸਕੀਮ ਦਾ ਪਤਾ ਨਹੀਂ ਹੈਗਾ ਲੋਕਾਂ ਨੂੰ।
ਅੱਛਾ, ਨਹੀਂ ਸਹੀ ਗੱਲ ਆ, ਪੰਜ ਲੱਖ ਵਾਲੀ ਹੈਗੀ।
ਹਾਂ ਹਾਂ, ਬਿਲਕੁਲ ਪੰਜ ਲੱਖ ਦਾ ਇਲਾਜ ਫ੍ਰੀ ਹੁੰਦਾ ਹੈਗਾ।
ਤੇ ਇੱਕ ਗੱਲ ਹੋਰ ਆ, ਤੂੰ ਮਾਰਕੀਟ ਦੇ ਵਿੱਚ ਕਿਸੇ ਕੋਲੋਂ ਐਂ ਕਹਦੀ ਵੀ ਮੈਨੇ ਕਾਰਡ ਬਣਾਉਣਾ ਪੰਜ ਲੱਖ ਵਾਲਾ, ਠੀਕ ਹੈ, ਉਹਦੇ ਕਿੰਨੇ ਪੈਸੇ ਲਏਗਾ, ਪਹਿਲਾਂ ਤਾਂ ਉਹਦੀ ਰੇਟ ਪੁੱਛ ਲਈ, ਉਸ ਤੋਂ ਬਾਅਦ ਬਾਈ ਕੋਲ ਆ ਕੇ ਰੇਟ ਪੁੱਛ ਲਈ।
ਇਹ ਤਾਂ ਬਈ ਉਹਦਾ ਪੰਜ ਲੱਖ ਵਾਲੇ ਦੇ ਪੰਜਾਹ ਹਜ਼ਾਰ ਰੁਪਏ ਲੈਣਗੇ, ਇਹ ਸਾਢੇ ਚਾਰ ਲੱਖ ਦਾ ਫਾਇਦਾ, ਕਿੰਨੇ ਪੈਸੇ ਨੇ
ਯਾਰ ਹੋ ਜੂਗਾ।
ਬਾਈ ਦਾ ਮੈਂ ਉਰੇ ਲਿਆਇਆ, ਤੈਨੂੰ ਉਰੇ ਆਉਣ ਦੀ ਵੀ ਲੋੜ ਨਹੀਂ। ਬਾਈ ਦਾ ਨੰਬਰ ਹੈ, ਨੋਟ ਕਰ ਲੈ, ਸਟੇਟਸ ਪਾਉਂਦੇ ਨੇ ਇਹ ਜਿੰਨੀਆਂ ਵੀ ਸਕੀਮਾਂ ਪੰਜਾਬ ਸਰਕਾਰ ਦੇ ਭਾਵੇਂ ਸੈਂਟਰ ਗਵਰਨਮੈਂਟ ਦੇ ਨਾ ਵੀਰੇ।
ਬਿਲਕੁਲ।
ਬਈ?
ਬਸ ਉੱਥੇ
ਹੋਰ ਵੀ ਫਿਰ ਸਕੀਮਾਂ ਹੀ ਆਉਂਦੀਆਂ ਨੇ ਕਿ ਸਾਡੇ ਉੱਤੇ ਜ਼ਿਮੀਂਦਾਰ ਨੇ ਭਰੀਆਂ ਦੋ ਹਜ਼ਾਰ ਰੁਪਏ, ਕਹਿੰਦਾ ਮੈਨੂੰ ਕਿਸ਼ਤ ਦਾ ਆਉਂਦਾ ਕਹਿੰਦਾ, ਉਹ ਵੀ ਭਰਦੇ ਹੋ ਆਪਾਂ?
ਹਾਂ, ਉਹ ਵੀ ਭਰਦੇ ਦੋ ਹਜ਼ਾਰ ਦੀ ਸਕੀਮਾਂ ਵੀ।
ਚੱਲਦੀ ਹੈ ਕਿ ਬਾਈ ਉਹ ਬੰਦ ਹੈ ਹੁਣ?
ਉਹ ਪਹਿਲਾਂ ਨਾ ਮੋਦੀ ਦੇ ਪਹਿਲਾਂ ਹੁਣ ਕਾਫੀ ਬੰਦੇ ਕੱਟੇ ਗਏ।
ਅੱਛਾ
ਹਾਂ, ਹੁਣ ਉਹ ਲੋਕਾਂ ਨੂੰ ਇਹ ਚੀਜ਼ ਦਾ ਪਤਾ ਹੀ ਲੱਗ ਰਿਹਾ ਵੀ ਮੈਂ ਕਿੱਥੇ ਜਾਵਾਂ, ਕੀ ਗੱਲਬਾਤ ਆ। ਉਹਦੇ ਵਿੱਚ ਨਾ ਆਪਾਂ ਨੇ ਜ਼ਿਆਦਾਤਰ ਗੌਰਮੈਂਟ ਨੇ ਆਪਣੀ ਹੁਣ ਸੇਵਾ ਕੇਂਦਰ ਸੇਵਾ ਕੇਂਦਰ 'ਚ ਫਰਦ ਨਿਕਲ ਜਿਹੜੀ ਨਵੀਂ, ਉਹ ਅਪਲੋਡ ਹੁੰਦੀ ਹੈਗੀ, ਉਹ ਆਪਾਂ ਉਰੇ ਕਰ ਦਿੰਦੇ ਹੈਗੇ।
ਅੱਛਾ ਜੀ,
ਉਸ ਤੋਂ ਬਾਅਦ ਸਕੀਮ ਬੰਦੇ ਦੀ ਚਾਲੂ ਹੋ ਜੂਗੀ। ਨਵੇਂ ਫਾਰਮ ਵੀ ਭਰ ਦਾਂਗੇ ਆਪਾਂ ਦੋ ਹਜ਼ਾਰ ਵਾਲੇ ਜਿਹੜੇ ਨਵੇਂ ਮੋਦੀ ਨੂੰ।
ਅੱਛਾ, ਆਪਣੇ ਕੋਲ ਸਕੀਮਾਂ ਬਾਈ ਸਾਰੀਆਂ ਆਉਂਦੀਆਂ ਨੇ।
ਹਾਂ, ਬਿਲਕੁਲ ਸਾਰੀਆਂ ਆਉਂਦੀਆਂ ਨੇ।
ਬਾਈ ਤੇਰਾ ਪਹਿਲਾ ਨੰਬਰ ਤਾਂ ਨੰਬਰ ਦੇ ਯਾਰ ਮੈਨੂੰ, ਮੇਰਾ ਗਰੁੱਪ ਤੇ ਬਾ ਵੀਰ ਮੰਨ ਕੇ ਸਾਡੇ ਤਾਂ ਉੱਥੇ ਪਿੰਡ ਚ ਆਈ ਫਿਰੀ ਜਾਂਦੇ ਨੇ ਵਿਚਾਰੇ ਯਾਰ। ਨੰਬਰ ਬੋਲੀ ਬਾਈ, ਤੇਰਾ ਕਿੰਨਾ ਹੈਗਾ?
ਬਿਲਕੁਲ। ਨੰਬਰ ਚੁਰਾਸੀ ਦੋ ਸੌ ਇਕਾਨਵੇਂ।
ਦੋ ਸੌ ਪਚਾਨਵੇਂ। ਬਾਈ ਬਣ ਕੇ ਮੇਰਾ ਨੰਬਰ ਫੀਡ ਕਰਕੇ ਉਹ ਪਾ ਦੇ।
ਹਾਂਜੀ,
ਇਹ ਤਾਂ ਸਾਡੇ ਬਹੁਤ ਆਈ ਜਾਣਗੇ ਸਾਡੇ ਪਿੰਡ ਚ ਤਾਂ, ਇਹ ਆ ਪਤੀ ਨਹੀਂ ਯਾਰ ਸਾਨੂੰ।
ਬਸ ਮੈਂ ਮੈਂ ਤੁਹਾਡਾ ਨੰਬਰ ਗਰੁੱਪ 'ਚ ਪਾ ਦੂੰਗਾ।
ਬਾਈ ਤੂੰ ਝੂਠ ਤਾਂ ਨਹੀਂ ਬੋਲਦਾ ਸੌ ਰੁਪਏ ਵਾਲੀ ਯਾਰ?
ਨਹੀਂ, ਬਿਲਕੁਲ ਸੱਚ ਸੱਚ ਬੋਲਦਾ।
ਮਜ਼ਾਕ ਨਹੀਂ ਕਰਦਾ ਹੈਗਾ ਯਾਰ, ਮੈਨੂੰ ਐ ਲੱਗਦਾ ਬਾਈ ਤੂੰ ਯਕੀਨ ਮੰਨ ਜਾ ਨਹੀਂ ਲੱਗਦਾ ਗੱਲ ਨੂੰ ਯਾਰ ਨਾ
ਮੇਰੇ ਇਹ ਇਹ ਮੈਂ ਪਤਾ ਤੈਨੂੰ ਸਹੀ ਦੱਸ ਦੱਸਾਂ, ਹਾਂ, ਜਿੰਨੀਆਂ ਵੀ ਸਰਕਾਰੀ ਸਕੀਮਾਂ ਜਾਂ ਗਵਰਨਮੈਂਟ ਸਕੀਮਾਂ ਕੱਢਦੀ ਹੈ, ਛੇਤੀ ਲੋਕਾਂ ਨੂੰ ਪਤਾ ਨਹੀਂ ਲੱਗਦਾ, ਸਿਰਫ ਇਹ ਚੀਜ਼ ਦੀ ਘਾਟ ਹੈ। ਬਾਈ ਕੋਲ ਆ ਲਓ, ਠੀਕ ਹੈ, ਤੁਹਾਨੂੰ ਸਕੀਮਾਂ ਨਾਲ ਉਹਨੇ ਦੱਸ ਚੱਲੂਗਾ। ਬਾਕੀ ਨੰਬਰ ਸੇਵ ਹੋ ਗਿਆ ਨਾ।
ਬਾਈ। ਹੁਣ ਨੰਬਰ ਮੈਂ ਸੇਵ ਕਰ ਲਿਆ, ਮੈਂ ਤੇਰੀ ਗੱਲ ਨੂੰ ਥੋੜੀ ਮੇਰੇ ਮਨ ਲੱਗ ਗਈ।
ਹਾਂ
ਸਾਡਾ ਇੱਕ ਮੁੰਡਾ ਪੜਿਆ ਹੋਇਆ ਸਾਡੇ ਲਵੇ, ਉਹ ਵੀ ਆ ਕੇ ਤੂੰ ਜਦੋਂ ਦੱਸਣ ਲੱਗ ਰਿਹਾ ਵੀ ਮੈਂ ਉਹਦਾ ਗੱਲ ਦਾ ਯਕੀਨ ਨਹੀਂ ਕਰਿਆ।
ਹਾਂ,
ਮੈਨੂੰ ਤਾਂ ਬਾਈ ਤੈਂ ਦੱਸਿਆ, ਉਰੇ ਆ ਕੇ ਮੈਨੂੰ ਯਕੀਨ ਹੋਇਆ ਅਸਲ ਤਾਂ ਹੁਣ ਤੇਰੀ ਦੇ ਵੀ ਮੈਂ ਯਕੀਨ ਕਰਦਾ ਸੀਗਾ।
ਕਨਫਰਮ ਹੋ ਗਿਆ।
ਉਹ ਸਾਡਾ ਮੁੰਡਾ ਬੈਂਕ 'ਚ ਲੱਗਿਆ ਹੈਗਾ, ਉਹ ਤੂੰ ਨਹੀਂ ਕਹਿੰਦਾ ਯਾਰ ਤੁਸੀਂ ਕਹਿੰਦਾ ਮੋਦੀ ਸਕੀਮ ਚੱਲ ਰਹੀ, ਸਾਡਾ ਗੁਆਂਢੀ ਢਿੱਲਾ ਜਾਊਗਾ ਸੀਗਾ, ਉਹ ਗੋਡੇ ਤੇ ਉਹ ਸੀਗੀ, ਕਹਿੰਦਾ ਤੁਸੀਂ ਕਾਰਡ ਬਣਵਾਓ ਯਾਰ, ਮੈਂ ਪਾਏਗਾ ਪੰਜ ਲੱਖ ਦਾ ਕਾਰਡ ਕਿਹੜਾ ਬਣਦਾ ਹੁੰਦਾ ਹੈਗਾ।
ਹਾਂ, ਠੀਕ।
ਅਸੀਂ ਉਹਦੀ ਗੱਲ ਉਹ ਕਰਦੀ ਅੱਜ ਤੂੰ ਸਾਡੇ ਲਈ ਤੇਰੇ ਨਾਲ ਗੱਲਾਂ ਲੱਗ ਗਏ ਉਰੇ, ਤਾਂ ਯਾਰ ਇੰਨਾ ਪਤਾ ਲੱਗ ਗਿਆ ਯਾਰ।
ਲਓ, ਆਹ ਨੰਬਰ ਚੱਲ ਪਿਆ ਹੁਣ, ਬਾਈ ਸਟੇਟਸ ਲਾ ਦਿਆ ਕਰੂਗਾ, ਜਿੰਨੀਆਂ ਵੀ ਸਕੀਮਾਂ ਨੇ ਸਭ ਤੋਂ ਪਹਿਲਾਂ ਤੈਨੂੰ ਪਤਾ ਲੱਗਣਗੀਆਂ।
ਬਾਈ ਮੇਰੇ ਨੰਬਰ ਤੇ ਉਹ ਕਰ ਲਈ ਸੇਵ ਜਰੂਰ ਪਾਈ ਵੀਰ ਬਣ ਕੇ ਯਾਰ ਹਨਾ।
ਆਪਾਂ ਪੂਰਾ ਆਪਾਂ ਨੰਬਰ ਹੀ ਪਾ ਦਾਂਗੇ, ਤੁਹਾਨੂੰ ਸਟੇਟਸ ਸਾਰੇ ਸ਼ੋਅ ਹੁੰਦੇ ਰਹਿਣਗੇ।
ਹਾਂ ਵੀਰ ਬਣ ਕੇ ਯਾਰ, ਬਹੁਤ ਬਹੁਤ ਤੇਰਾ ਧੰਨਵਾਦ। ਮੈਂ ਤੇਰੀ ਫੋਟੋ ਖਿੱਚਦਾ ਬਾਈ ਬੋਰਡ ਦੀ, ਤੇਰੀ ਫੋਟੋ ਹੀ ਦਿਖਾਈ ਕਿੱਥੇ ਹੈਗੀ ਯਾਰ? ਆਹੀ ਆ ਬਾਈ ਬੋਰਡ।
ਬਾਈ ਸੇਲਸ ਲੈ ਗਿਆ।